ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਸੰਕੇਤਾਂ ਬਾਰੇ ਗੱਲ ਕਰਨੀ ਆ ਜੋ ਸੰਕੇਤ ਸਾਨੂੰ ਇਹ ਦੱਸਦੇ ਆ ਕਿ ਜਿਸ ਪਰਮਪਿਤਾ ਪਰਮਾਤਮਾ ਜੀ ਦੀ ਤੁਸੀਂ ਭਜਨ ਬੰਦਗੀ ਕਰ ਰਹੇ ਹੋ, ਜਿਨ੍ਹਾਂ ਦਾ ਨਾਮ ਤੁਸੀਂ ਜਪ ਰਹੇ ਹੋ, ਉਹ ਪਰਮਪਿਤਾ ਪਰਮਾਤਮਾ ਜੀ ਦੀ ਤੁਹਾਡੇ ਤੇ ਕਿਰਪਾ ਹੋ ਰਹੀ ਆ, ਉਹ ਪਰਮਪਿਤਾ ਪਰਮਾਤਮਾ ਜੀ ਤੁਹਾਡੇ ਅੰਗ ਸੰਗ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਕੁਝ ਸੰਕੇਤਾਂ ਬਾਰੇ ਗੱਲ ਕਰਾਂਗੇ, ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਜਦੋਂ ਕੋਈ ਵੀ ਮਨੁੱਖ ਨਵਾਂ-ਨਵਾਂ ਅਧਿਆਤਮਿਕ ਜੀਵਨ ਦੇ ਵਿੱਚ ਪੈਰ ਰੱਖਦਾ ਹੈ, ਅਧਿਆਤਮਿਕ ਵਾਲੇ ਪਾਸੇ ਤੁਰਦਾ ਹੈ, ਤਾਂ ਨਵੇਂ ਜਗਿਆਸੂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਪੈਦਾ ਹੁੰਦੇ ਆ, ਕਈ ਤਰ੍ਹਾਂ ਦੇ ਮਨ ਦੇ ਵਿੱਚ ਸ਼ੰਕੇ ਪੈਦਾ ਹੁੰਦੇ ਆ ਕਿ ਮੈਂ ਜਿਸ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪ ਰਿਹਾ ਹਾਂ, ਜਿਨ੍ਹਾਂ ਦੀ ਭਗਤੀ ਮੈਂ ਕਰ ਰਿਹਾ ਹਾਂ, ਕੀ ਉਹ ਪਰਮਪਿਤਾ ਪਰਮਾਤਮਾ ਜੀ ਨੂੰ ਮੇਰੀ ਕੀਤੀ ਹੋਈ ਭਗਤੀ ਪ੍ਰਵਾਨ ਹੋ ਰਹੀ ਆ, ਜਾਂ ਮੈਂ ਸਹੀ ਤਰੀਕੇ ਦੇ ਨਾਲ ਪਰਮਪਿਤਾ ਪਰਮਾਤਮਾ ਜੀ ਦੀ ਭਗਤੀ ਕਰ ਰਿਹਾ ਹਾਂ, ਕਿਤੇ ਮੇਰੇ ਤੋਂ ਕੋਈ ਗਲਤੀ ਤਾਂ ਨਹੀਂ ਹੋ ਰਹੀ। ਭਾਵ ਕਿ ਇਦਾਂ ਦੇ ਸਵਾਲ ਸਾਡੇ ਮਨ ਦੇ ਵਿੱਚ ਆਉਂਦੇ ਆ। ਤੇ ਜਦੋਂ ਕੋਈ ਮਨੁੱਖ ਇਦਾਂ ਦਾ ਸਵਾਲ ਕਮਾਈ ਵਾਲੇ ਸੰਤ ਮਹਾਂਪੁਰਖਾਂ ਨੂੰ ਪੁੱਛਦਾ ਹੈ ਤਾਂ ਫਿਰ ਮਹਾਂਪੁਰਖ ਜੀ ਬੜੇ ਹੀ ਸੌਖੇ ਤਰੀਕੇ ਦੇ ਨਾਲ ਸਮਝਾਉਂਦੇ ਨੇ ਕਿ ਭਾਈ ਜਦੋਂ ਕੋਈ ਵੀ ਮਨੁੱਖ ਕਿਸੇ ਵੀ ਤਰੀਕੇ ਦੇ ਨਾਲ ਉਹ ਪਰਮਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੁੜਦਾ ਹੈ, ਭਾਵੇਂ ਕੋਈ ਗਿਆਨ ਰਾਹੀਂ ਜੁੜੇ, ਭਾਵੇਂ ਕੋਈ ਧਿਆਨ ਰਾਹੀਂ, ਭਾਵ ਕਿ ਭਾਵੇਂ ਅਸੀਂ ਪਾਠ ਪੂਜਾ ਕਰਦੇ ਹਾਂ, ਭਾਵੇਂ ਅਸੀਂ ਉਹ ਪਰਮਪਿਤਾ ਪਰਮਾਤਮਾ ਜੀ ਦਾ ਸਿਮਰਨ ਕਰਦੇ ਹਾਂ, ਤਾਂ ਪਰਮਪਿਤਾ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਪਹਿਲਾਂ ਉਸ ਮਨੁੱਖ ਦੇ ਖੁਦ ਦੀ ਜ਼ਿੰਦਗੀ ਦੇ ਵਿੱਚ ਕੁਝ ਬਦਲਾਵ ਹੁੰਦੇ ਆ, ਉਹਦੇ ਸੁਭਾਅ ਦੇ ਵਿੱਚ ਬਦਲਾਵ ਹੁੰਦਾ ਏ, ਉਹਦੇ ਵਿਹਾਰ ਦੇ ਵਿੱਚ ਬਦਲਾਵ ਹੁੰਦਾ ਏ। ਕਿਉਂਕਿ ਜੋ ਮਨੁੱਖ, ਜੋ ਭਗਤ ਉਹ ਪਰਮਪਿਤਾ ਪਰਮਾਤਮਾ ਜੀ ਦੀ ਭਗਤੀ ਸੱਚੇ ਮਨ ਦੇ ਨਾਲ ਕਰਦਾ ਹੈ, ਪਰਮਪਿਤਾ ਪਰਮਾਤਮਾ ਜੀ ਉਹਨੂੰ ਆਪਣੇ ਗੁਣ ਦੇਣੇ ਸ਼ੁਰੂ ਕਰ ਦਿੰਦੇ ਆ। ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਵੀ ਤੁਸੀਂ ਇਹਨਾਂ 8 ਸੰਕੇਤਾਂ ਤੋਂ ਸਮਝ ਸਕਦੇ ਹੋ ਕਿ ਪਰਮਪਿਤਾ ਪਰਮਾਤਮਾ ਜੀ ਤੁਹਾਡੇ ਤੇ ਬੜੇ ਦਿਆਲ ਨੇ, ਤੁਹਾਡੇ ਅੰਗ ਸੰਗ ਨੇ, ਤੁਹਾਡੇ ਤੇ ਕਿਰਪਾ ਕਰ ਰਹੇ ਨੇ, ਤੁਹਾਡਾ ਜਪਿਆ ਹੋਇਆ ਉਹਨਾਂ ਨੂੰ ਪ੍ਰਵਾਨ ਆ। ਸਭ ਤੋਂ ਪਹਿਲੀ ਗੱਲ, ਪਹਿਲਾ ਸੰਕੇਤ, ਮਹਾਂਪੁਰਖ ਜੀ ਕਹਿੰਦੇ ਜਿਹੜਾ ਤੁਸੀਂ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਜਪ ਰਹੇ ਹੋ ਨਾ, ਇਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਇਹ ਪਰਮਪਿਤਾ ਪਰਮਾਤਮਾ ਜੀ ਦੀ ਕਿਰਪਾ ਦੀ ਨਿਸ਼ਾਨੀ ਆ ਕਿ ਪਰਮਪਿਤਾ ਪਰਮਾਤਮਾ ਜੀ ਤੁਹਾਡੇ ਤੇ ਖੁਸ਼ ਨੇ, ਤੁਹਾਡੇ ਤੇ ਦਿਆਲ ਨੇ, ਇਸੇ ਕਰਕੇ ਉਹਨਾਂ ਨੇ ਆਪਣਾ ਨਾਮ ਜਪਣ ਨੂੰ ਤੁਹਾਨੂੰ ਦਿੱਤਾ ਹੈ। ਨਹੀਂ ਤਾਂ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਇੰਨਾ ਅਨਮੋਲ ਆ, ਇੰਨਾ ਕੀਮਤੀ ਆ ਕਿ ਅਸੀਂ ਆਪਣੀ ਮਰਜ਼ੀ ਦੇ ਨਾਲ ਨਹੀਂ ਜਪ ਸਕਦੇ, ਉਹ ਜਪਾਵੇ ਤਾਂ ਜਪਿਆ ਜਾਂਦਾ ਏ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਇੱਕ ਮਨੁੱਖ ਸਵੇਰੇ ਸ਼ਾਮ ਪਰਮਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਿਆ ਕਰੇ, ਸਵੇਰੇ ਉੱਠ ਕੇ ਵੀ ਪਰਮਾਤਮਾ ਦਾ ਨਾਮ ਜਪਿਆ ਕਰੇ, ਸ਼ਾਮ ਨੂੰ ਵੀ ਜਪਿਆ ਕਰੇ। ਪਰ ਕਹਿੰਦੇ ਇੱਕ ਦਿਨ ਉਹਦਾ ਮੇਲ ਕਿਸੇ ਮਨਮੁਖ ਦੇ ਨਾਲ ਹੋ ਗਿਆ ਤੇ ਕਹਿੰਦੇ ਉਹਨੇ ਇਹਦੇ ਮਨ ਦੇ ਵਿੱਚ ਸ਼ੰਕਾ ਪਾ ਦਿੱਤਾ ਕਿ ਤੂੰ ਹਰ ਰੋਜ਼ ਬੜਾ ਨੇਮ ਦੇ ਨਾਲ ਉਹ ਪਰਮਾਤਮਾ ਨੂੰ ਯਾਦ ਕਰਦਾ ਏ, ਕਦੇ ਪਰਮਾਤਮਾ ਨੇ ਤੈਨੂੰ ਦਰਸ਼ਨ ਵੀ ਦਿੱਤੇ ਆ ਕਿ ਐਵੇਂ ਹੀ ਪਰਮਾਤਮਾ ਦਾ ਨਾਮ ਜਪਣ ਤੇ ਲੱਗਿਆ ਰਹਿਣਾ ਹੈ? ਪਰਮਾਤਮਾ ਹੈ ਵੀ ਜਾਂ ਨਹੀਂ? ਤੇਰੇ ਜਪੇ ਹੋਏ ਨੂੰ ਪ੍ਰਵਾਨ ਵੀ ਕਰਦੇ ਆ ਕਿ ਨਹੀਂ? ਭਾਵ ਕਿ ਇਦਾਂ ਦੇ ਕਈ ਤਰ੍ਹਾਂ ਦੇ ਸ਼ੰਕੇ ਸਵਾਲ ਉਹ ਭਗਤ ਪਿਆਰੇ ਦੇ ਮਨ ਦੇ ਵਿੱਚ ਪੈਦਾ ਕਰ ਦਿੱਤੇ। ਕਹਿੰਦੇ ਹੁਣ ਜਦੋਂ ਉਹ ਭਗਤ ਪਰਮਾਤਮਾ ਦਾ ਨਾਮ ਜਪਣ ਬੈਠਿਆ ਤਾਂ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਆਉਣ ਲੱਗੇ ਤੇ ਬਸ ਕਹਿੰਦੇ ਚੌਂਕੜਾ ਮਾਰ ਕੇ ਅੱਖਾਂ ਬੰਦ ਕਰਕੇ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਪਰਮਾਤਮਾ ਜੀ, ਇੰਨਾ ਚਿਰ ਹੋ ਗਿਆ ਮੈਨੂੰ ਤੁਹਾਡਾ ਨਾਮ ਜਪਦਿਆਂ ਨੂੰ, ਲੋਕ ਸਹੀ ਕਹਿੰਦੇ ਆ, ਤੁਸੀਂ ਮੈਨੂੰ ਕਦੀ ਦਰਸ਼ਨ ਤਾਂ ਦਿੱਤੇ ਨਹੀਂ ਆ, ਮੈਨੂੰ ਕੀ ਪਤਾ ਮੇਰਾ ਜਪਿਆ ਹੋਇਆ ਤੁਹਾਨੂੰ ਪ੍ਰਵਾਨ ਹੋ ਵੀ ਰਿਹਾ ਹੈ ਜਾਂ ਨਹੀਂ ਹੋ ਰਿਹਾ, ਮੈਨੂੰ ਕਿੰਜ ਪਤਾ ਲੱਗੇ ਕਿ ਤੁਸੀਂ ਮੇਰਾ ਜਪਿਆ ਹੋਇਆ ਪ੍ਰਵਾਨ ਕਰ ਰਹੇ ਹੋ। ਕਹਿੰਦੇ ਅੱਗੋਂ ਆਵਾਜ਼ ਆਈ ਕਿ ਭਲਿਆ, ਜੇ ਮੈਂ ਤੇਰਾ ਇੱਕ ਵਾਰ ਦਾ ਜਪਿਆ ਹੋਇਆ ਪ੍ਰਵਾਨ ਕਰਦਾ ਹਾਂ ਤਾਂ ਹੀ ਤੂੰ ਦੂਸਰੀ ਵਾਰ ਆਪਣੇ ਮੁਖ ਤੋਂ ਮੇਰਾ ਨਾਮ ਲੈ ਪਾਉਣਾ ਹੈ, ਨਹੀਂ ਤਾਂ ਤੇਰੀ ਕੀ ਔਕਾਤ ਕਿ ਤੂੰ ਮੇਰਾ ਨਾਮ ਮੇਰੀ ਮਰਜ਼ੀ ਤੋਂ ਬਿਨਾਂ ਲੈ ਲਵੇਂ। ਭਾਵ ਕਿ ਇਹ ਛੋਟੀ ਜਿਹੀ ਕਹਾਣੀ ਸਾਨੂੰ ਇਹ ਸਮਝਾਉਂਦੀ ਆ ਕਿ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਬਹੁਤ ਅਨਮੋਲ ਆ, ਬੜਾ ਕੀਮਤੀ ਆ। ਪਰਮ ਪਿਤਾ ਪਰਮਾਤਮਾ ਜੀ ਦੀ ਕਿਰਪਾ ਹੋਵੇ ਤਾਂ ਨਾਮ ਮਿਲਦਾ ਹੈ, ਤਾਂ ਜਪਿਆ ਜਾਂਦਾ ਹੈ। ਸੋ ਪਹਿਲਾ ਸੰਕੇਤ ਤਾਂ ਵਾਹਿਗੁਰੂ ਜੀ ਦੀ ਕਿਰਪਾ ਦਾ ਇਹੋ ਆ ਵੀ ਅਸੀਂ ਨਾਮ ਜਪਣਾ ਸ਼ੁਰੂ ਕਰ ਦਿੱਤਾ ਹੈ। ਫਿਰ ਜਪਣ ਤੋਂ ਬਾਅਦ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆਉਂਦੇ ਨੇ, ਪਹਿਲਾ ਬਦਲਾਵ ਆਉਂਦਾ ਹੈ ਤਰਸ ਦੀ, ਦਇਆ ਦੀ ਭਾਵਨਾ ਦਾ। ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਕੋਈ ਮਨੁੱਖ ਕਿਸੇ ਵੀ ਤਰੀਕੇ ਦੇ ਨਾਲ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੇ ਨਾਲ ਜੁੜਦਾ ਹੈ ਤਾਂ ਪਰਮ ਪਿਤਾ ਪਰਮਾਤਮਾ ਜੀ ਉਸ ਜਪਣ ਵਾਲੇ ਦੀ ਜ਼ਿੰਦਗੀ ਦੇ ਵਿੱਚ ਬਦਲਾਵ ਕਰਦੇ ਨੇ, ਉਹਦੇ ਖੁਦ ਦੇ ਅੰਦਰ ਬੜੇ ਬਦਲਾਵ ਆਉਂਦੇ ਨੇ, ਬਹੁਤ ਤਬਦੀਲੀਆਂ ਆਉਂਦੀਆਂ ਨੇ। ਪਰਮ ਪਿਤਾ ਪਰਮਾਤਮਾ ਜੀ ਆਪਣੇ ਗੁਣ ਉਸ ਬੰਦੇ ਨੂੰ ਦੇਣੇ ਸ਼ੁਰੂ ਕਰ ਦਿੰਦੇ ਨੇ। ਜਿਵੇਂ ਪਰਮ ਪਿਤਾ ਪਰਮਾਤਮਾ ਜੀ ਖੁਦ ਕਿੰਨੇ ਦਿਆਲੂ ਨੇ, ਕਿੰਨੇ ਕਿਰਪਾਲੂ ਨੇ, ਉਹ ਸਾਡੀਆਂ ਕੀਤੀਆਂ ਹੋਈਆਂ ਗਲਤੀਆਂ ਗੁਨਾਹਾਂ ਨੂੰ ਮਾਫ ਕਰਕੇ ਸਾਨੂੰ ਗਲ ਨਾਲ ਲਾ ਲੈਂਦੇ ਆ, ਸਾਨੂੰ ਮਾਫ ਕਰ ਦਿੰਦੇ ਨੇ। ਉਸੇ ਤਰ੍ਹਾਂ ਆਪਣਾ ਨਾਮ ਜਪਣ ਵਾਲੇ ਭਗਤ ਪਿਆਰਿਆਂ ਨੂੰ ਵੀ ਆਪਣੇ ਇਹ ਗੁਣ ਦਿੰਦੇ ਨੇ। ਜਪਣ ਵਾਲੇ ਦੇ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਆਉਂਦੀ ਆ ਤੇ ਉਹਦੇ ਮਨ ਦੇ ਵਿੱਚ ਇਹ ਤਰਸ ਦਇਆ ਸਿਰਫ ਦੀਨ ਦੁਖੀਆਂ ਦੇ ਲਈ ਨਹੀਂ ਵੀ ਜੇ ਕਿਸੇ ਨੂੰ ਦੁਖੀ ਨੂੰ ਦੇਖਿਆ, ਗਰੀਬ ਨੂੰ ਦੇਖਿਆ, ਉਹਦੀ ਮਦਦ ਕਰ ਦਿੱਤੀ, ਨਹੀਂ, ਹਰੇਕ ਜੀਵ ਦੇ ਪ੍ਰਤੀ ਮਨ ਦੇ ਵਿੱਚ ਤਰਸ ਦੀ, ਦਇਆ ਦੀ ਭਾਵਨਾ ਆਉਂਦੀ ਆ। ਕੋਈ ਪਾਪੀ ਤੋਂ ਪਾਪੀ, ਕੋਈ ਮਾੜੇ ਤੋਂ ਮਾੜਾ ਬੰਦਾ ਵੀ ਉਹਨੂੰ ਮਿਲ ਜਾਵੇ ਤਾਂ ਉਹਦੇ ਤੇ ਵੀ ਉਹਨੂੰ ਤਰਸ ਆਉਂਦਾ ਹੈ। ਪਰਮਾਤਮਾ ਅੱਗੇ ਉਹਦੇ ਵੀ ਉਹ ਜਗਿਆਸੂ, ਉਹ ਭਗਤ ਪਿਆਰਾ ਅਰਦਾਸ ਕਰਦਾ ਕਿ ਪਰਮਾਤਮਾ ਇਹਦਾ ਵੀ ਭਲਾ ਕਰੋ। ਮਾਫ ਕਰਨ ਦਾ ਗੁਣ ਪਰਮਾਤਮਾ ਜੀ ਆਪਣੇ ਪਿਆਰਿਆਂ ਨੂੰ ਦੇ ਦਿੰਦੇ ਨੇ।
ਕਿਉਂਕਿ ਮਾਫੀ ਮੰਗਣੀ ਅਤੇ ਮਾਫ ਕਰਨਾ ਇਹ ਵੀ ਬਹੁਤ ਵੱਡੀ ਗੱਲ ਆ। ਇਹ ਗੁਣ ਕਿਸੇ ਕਿਸੇ ਵਿੱਚ ਹੁੰਦਾ ਹੈ ਜਿਨ੍ਹਾਂ ਦੇ ਉੱਤੇ ਪਰਮਾਤਮਾ ਜੀ ਦੀ ਕਿਰਪਾ ਹੋਵੇ। ਨਹੀਂ ਤਾਂ ਅੱਜ ਦਾ ਜੋ ਸਮਾਂ ਚੱਲ ਰਿਹਾ ਹੈ, ਅਸੀਂ ਕਹਿੰਦੇ ਹਾਂ ਵੀ ਸਾਨੂੰ ਜੇ ਕਿਸੇ ਨੇ ਇੱਕ ਗੱਲ ਕਹੀ ਆ ਤਾਂ ਅਸੀਂ ਇਹਨੂੰ ਅੱਗੋਂ ਚਾਰ ਗੱਲਾਂ ਕਹਿ ਕੇ ਜਵਾਬ ਦਈਏ। ਮਾਫ ਕਰਨ ਦੀ ਗੱਲ ਤਾਂ ਦੂਰ ਦੀ, ਅਸੀਂ ਤਾਂ ਪੂਰੀ ਪੂਰੀ ਉਮਰ ਲੰਘਾ ਦਿੰਨੇ ਆ, ਉਹ ਗੱਲ ਨਹੀਂ ਭੁੱਲਦੇ ਜੇ ਕਿਸੇ ਨੇ ਸਾਨੂੰ ਕਹੀ ਹੋਵੇ। ਪਰ ਭਗਤ ਪਿਆਰੇ ਕਿਸੇ ਦੀਆਂ ਵੀ ਕਹੀਆਂ ਹੋਈਆਂ ਚੰਗੀਆਂ ਮਾੜੀਆਂ ਗੱਲਾਂ ਨੂੰ ਬਹੁਤੀ ਦੇਰ ਤੱਕ ਮਨ ਵਿੱਚ ਨਹੀਂ ਰੱਖਦੇ, ਉਹ ਮਾਫ ਕਰ ਦਿੰਦੇ ਨੇ। ਉਹਨਾਂ ਦਾ ਮਨ ਸ਼ਾਂਤ ਰਹਿਣ ਲੱਗ ਜਾਂਦਾ ਹੈ। ਉਹ ਗੁੱਸੇ ਦਾ ਜਵਾਬ ਗੁੱਸੇ ਦੇ ਨਾਲ ਨਹੀਂ, ਸ਼ਾਂਤੀ ਦੇ ਨਾਲ ਦਿੰਦੇ ਨੇ। ਅਤੇ ਜੇਕਰ ਕੋਈ ਮਾੜਾ ਵਿਹਾਰ ਕਰਦਾ ਹੈ, ਗੁੱਸਾ ਕਰਦਾ ਹੈ, ਉਹਨੂੰ ਬਿਮਾਰ ਸਮਝ ਕੇ ਉਹਦੇ ਤੇ ਤਰਸ ਕਰਦੇ ਨੇ, ਉਹਦੇ ਲਈ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਨੇ ਕਿ ਪਰਮਾਤਮਾ ਇਹਨੂੰ ਵੀ ਸੁੱਖ ਸ਼ਾਂਤੀ ਬਖਸ਼ੋ, ਇਹਦੇ ਵੀ ਮਨ ਦੇ ਕਲੇਸ਼ ਦੂਰ ਕਰੋ। ਕਿਉਂਕਿ ਸੰਗਤ ਜੀ, ਸਾਡੇ ਮਨ ਦੇ ਕਲੇਸ਼ ਹੀ ਬਾਹਰੀ ਰੂਪ ਦੇ ਵਿੱਚ ਸਾਡਾ ਦੂਜਿਆਂ ਦੇ ਨਾਲ ਕਲੇਸ਼ ਕਰਵਾਉਂਦੇ ਨੇ। ਜੇ ਸਾਡੇ ਮਨ ਦੇ ਕਲੇਸ਼ ਖਤਮ ਹੋ ਜਾਣ ਤਾਂ ਬਾਹਰੀ ਰੂਪ ਦੇ ਵਿੱਚ ਸਾਰੇ ਕਲੇਸ਼ ਖਤਮ ਹੋ ਜਾਣਗੇ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ, ਜਦੋਂ ਸਾਨੂੰ ਦੂਜਿਆਂ ਦੇ ਵਿੱਚੋਂ ਔਗਣ ਕਮੀਆਂ ਦਿਸਣੀਆਂ ਬੰਦ ਹੋ ਜਾਣ, ਸਾਨੂੰ ਦੂਸਰਿਆਂ ਦੇ ਵਿੱਚੋਂ ਗੁਣ ਚੰਗਿਆਈਆਂ ਨਜ਼ਰ ਆਉਣ, ਤਾਂ ਇਹ ਵੀ ਪਰਮਾਤਮਾ ਦੀ ਕਿਰਪਾ ਦੀ ਨਿਸ਼ਾਨੀ ਆ। ਕਿਉਂਕਿ ਪਰਮਪਿਤਾ ਪਰਮਾਤਮਾ ਜੀ ਵੀ ਸਾਡੇ ਗੁਣ ਦੇਖਦੇ ਨੇ। ਜੇ ਔਗਣ ਵੇਖਣ ਲੱਗਣ ਤਾਂ ਫਿਰ ਤਾਂ ਕਦੇ ਵੀ ਸਾਡੇ ਉੱਤੇ ਕਿਰਪਾ ਨਾ ਹੋਵੇ, ਕਿਉਂਕਿ ਸਾਡੇ ਔਗਣ, ਸਾਡੇ ਗੁਨਾਹ ਇੰਨੇ ਆ ਕਿ ਪਰਮਾਤਮਾ ਉਹਨਾਂ ਦਾ ਲੇਖਾ ਜੋਖਾ ਕਰਨ ਲੱਗ ਜਾਣ ਤਾਂ ਸਾਡਾ ਕਿਤੇ ਭਲਾ ਨਹੀਂ ਆ। ਪਰਮਾਤਮਾ ਸਾਡੇ ਔਗਣ ਨਹੀਂ ਦੇਖਦੇ, ਸਾਡੇ ਗੁਣਾਂ ਨੂੰ ਦੇਖ ਕੇ ਸਾਨੂੰ ਗਲ ਨਾਲ ਲਾਉਂਦੇ ਨੇ। ਸੋ ਜਦੋਂ ਕਿਸੇ ਵੀ ਮਨੁੱਖ ਦੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਕਮੀਆਂ ਦੇਖਣ ਦੀ ਭਾਵਨਾ ਖਤਮ ਹੋ ਜਾਵੇ, ਇਹ ਵਾਹਿਗੁਰੂ ਜੀ ਦੀ ਕਿਰਪਾ ਹੈ। ਜਦੋਂ ਮਨ ਸੁਚੇਤ ਰਹਿਣਾ ਸ਼ੁਰੂ ਹੋ ਜਾਵੇ, ਮਨ ਇਹ ਸਮਝਣਾ ਸ਼ੁਰੂ ਕਰ ਦੇਵੇ ਵੀ ਕਿ ਕਿਹੜੇ ਕੰਮ ਕਰਕੇ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਮੇਰੇ ਤੋਂ ਨਾਰਾਜ਼ ਹੋ ਸਕਦੇ ਆ, ਉਹਨਾਂ ਕੰਮਾਂ ਤੋਂ ਜਦੋਂ ਮਨ ਦੂਰੀ ਬਣਾਉਣੀ ਸ਼ੁਰੂ ਕਰ ਦੇਵੇ, ਮਾੜੀ ਸੰਗਤ ਦਾ ਸਾਥ ਛੱਡ ਦੇਵੇ, ਨਿੰਦਿਆ ਚੁਗਲੀ ਕਿਸੇ ਦੀ ਬੁਰਾਈ ਕਰਨ ਦੀ ਆਦਤ ਤੋਂ ਜਦੋਂ ਖਹਿੜਾ ਛੁੱਟ ਜਾਵੇ, ਭਾਵ ਕਿ ਕਿਸੇ ਦੀ ਨਿੰਦਿਆ ਚੁਗਲੀ ਕਰਨ ਜਾਂ ਸੁਣਨ ਦੇ ਵਿੱਚ ਜਦੋਂ ਸਾਡੀ ਦਿਲਚਸਪੀ ਨਾ ਹੋਵੇ, ਸਮਝੋ ਇਹ ਵਾਹਿਗੁਰੂ ਜੀ ਦੀ ਕਿਰਪਾ ਹੋ ਰਹੀ ਆ। ਕਿਉਂਕਿ ਨਿੰਦਿਆ ਚੁਗਲੀ ਕਰਨਾ, ਕਿਸੇ ਦੀ ਬੁਰਾਈ, ਕਿਸੇ ਦੇ ਔਗਣਾਂ ਬਾਰੇ ਥਾਂ ਥਾਂ ਤੇ ਚਰਚਾ ਕਰਨਾ, ਇਹ ਬਹੁਤ ਮਾੜਾ ਔਗਣ ਆ। ਇਹ ਸਾਡੀ ਮਾੜੀ ਆਦਤ ਆ ਜੋ ਸਾਨੂੰ ਗੁਰੂ ਚਰਨਾਂ ਤੋਂ ਦੂਰ ਕਰਦੀ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬੜੀ ਸਖਤੀ ਦੇ ਨਾਲ ਸਾਨੂੰ ਨਿੰਦਿਆ ਚੁਗਲੀ ਕਰਨ ਤੋਂ ਵਰਜਿਆ ਹੈ। ਕਿਸੇ ਦੀ ਨਿੰਦਿਆ ਚੁਗਲੀ ਕਰਨਾ, ਕਿਸੇ ਦੀ ਬੁਰਾਈ ਕਰਨਾ, ਸਮਝੋ ਕਿਸੇ ਦੀ ਗੰਦਗੀ ਨੂੰ ਆਪਣੀ ਜੀਭ ਦੇ ਨਾਲ ਸਾਫ਼ ਕਰਨਾ, ਇੰਨਾ ਮਾੜਾ ਸਮਝਿਆ ਗਿਆ ਹੈ ਨਿੰਦਿਆ ਚੁਗਲੀ ਨੂੰ। ਕਹਿੰਦੇ ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ, ਸਮਝੋ ਉਹਦੇ ਸਾਰੇ ਔਗਣ, ਸਾਰੇ ਪਾਪ ਗੁਨਾਹ ਆਪਣੇ ਸਿਰ ਤੇ ਚੁੱਕ ਲੈਂਦੇ ਹਾਂ ਅਤੇ ਆਪਣੀ ਨੇਕ ਕਮਾਈ ਉਹਨੂੰ ਦੇ ਦਿੰਦੇ ਹਾਂ। ਸੋ ਜਦੋਂ ਸਾਡਾ ਮਨ ਇਹਨਾਂ ਗੱਲਾਂ ਨੂੰ ਸਮਝ ਜਾਵੇ, ਸੁਚੇਤ ਰਹਿਣਾ ਸ਼ੁਰੂ ਹੋ ਜਾਵੇ, ਤਾਂ ਇਹ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੁੰਦਾ ਹੈ। ਕਹਿੰਦੇ ਜਦੋਂ ਸਾਡੇ ਮਨ ਦੇ ਵਿੱਚ ਨਾ ਤਾਂ ਆਪਣੀ ਵਡਿਆਈ ਦੀ ਭੁੱਖ ਰਵੇ ਅਤੇ ਨਾ ਹੀ ਕਿਸੇ ਦੇ ਵੱਲੋਂ ਕੀਤੀ ਹੋਈ ਬੁਰਾਈ ਦੇ ਨਾਲ ਮਨ ਦੁਖੀ ਹੋਵੇ, ਕਿ ਵਡਿਆਈ ਅਤੇ ਬੁਰਿਆਈ ਦੇ ਵਿੱਚ ਮਨ ਇੱਕੋ ਸਥਿਤੀ ਦੇ ਵਿੱਚ ਰਵੇ। ਜਦੋਂ ਮਨ ਦਾ ਇਹ ਭੇਦ ਭਾਵ ਖਤਮ ਹੋ ਜਾਵੇ, ਜਦੋਂ ਸਾਡਾ ਮਨ ਨਾਮ, ਬਾਣੀ, ਸੇਵਾ ਸਿਮਰਨ ਦੇ ਵਿੱਚ ਜੁੜਨਾ ਸ਼ੁਰੂ ਹੋ ਜਾਵੇ, ਸਾਡੇ ਮਨ ਵਿੱਚ ਅੰਮ੍ਰਿਤ ਵੇਲੇ ਦਾ ਚਾਅ ਪੈਦਾ ਹੋ ਜਾਵੇ, ਭਜਨ ਬੰਦਗੀ ਦਾ ਚਾਅ ਪੈਦਾ ਹੋ ਜਾਵੇ, ਸਾਡਾ ਸੇਵਾ ਕਰਨ ਨੂੰ ਮਨ ਕਰੇ, ਤਾਂ ਸਮਝੋ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ, ਕਿਉਂਕਿ ਇਹ ਸਾਰੀਆਂ ਦਾਤਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਹੀ ਮਿਲਦੀਆਂ ਨੇ। ਸੋ ਸੰਗਤ ਜੀ, ਇਹਨਾਂ ਗੱਲਾਂ ਦੇ ਰਾਹੀਂ ਮਹਾਂਪੁਰਖ ਜੀ ਸਮਝਾਉਂਦੇ ਨੇ ਕਿ ਪਰਮ ਪਿਤਾ ਪਰਮਾਤਮਾ ਜੀ ਦੀ ਤੁਹਾਡੇ ਤੇ ਕਿਰਪਾ ਹੋ ਰਹੀ ਆ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਸੋ ਮੁੱਕਦੀ ਗੱਲ ਇਹ ਹੈ ਕਿ ਆਪਾਂ ਨਾਮ ਜਪਣਾ ਹੈ, ਆਪਣਾ ਕੰਮ ਹੈ ਨਾਮ ਜਪਣਾ, ਬਾਕੀ ਸਭ ਉਹ ਪਰਮ ਪਿਤਾ ਪਰਮਾਤਮਾ ਜੀ ਨੇ ਕਰਨਾ ਹੈ। ਸਾਡੇ ਮੁਖ ਚੋਂ ਇੱਕ ਵਾਰ ਵੀ ਵਾਹਿਗੁਰੂ ਜੀ ਨਿਕਲਦਾ ਏ ਤਾਂ ਸਾਡੇ ਵੱਲੋਂ ਇੱਕ ਵਾਰ ਵਾਹਿਗੁਰੂ ਜੀ ਕਹਿਣ ਦੇ ਬਦਲੇ ਵੀ ਪਰਮ ਪਿਤਾ ਪਰਮਾਤਮਾ ਜੀ ਸਾਡੀ ਝੋਲੀ ਦੇ ਵਿੱਚ ਪਤਾ ਨਹੀਂ ਕਿੰਨੀਆਂ ਬਖਸ਼ਿਸ਼ਾਂ, ਕਿੰਨੀਆਂ ਰਹਿਮਤਾਂ ਪਾਉਂਦੇ ਨੇ। ਪਤਾ ਨਹੀਂ ਸਾਡੇ ਕਿੰਨੇ ਮਾੜੇ ਕਰਮ ਕੱਟੇ ਜਾਂਦੇ ਆ, ਕਿੰਨੇ ਸੋਹਣੇ ਸੋਹਣੇ ਲੇਖ ਸਤਿਗੁਰ ਸੱਚੇ ਪਾਤਸ਼ਾਹ ਜੀ ਲਿਖ ਦਿੰਦੇ ਆ। ਸੋ ਇਸ ਕਰਕੇ ਮਨ ਦੇ ਵਿੱਚ ਕੋਈ ਵੀ ਸ਼ੰਕਾ, ਕੋਈ ਵੀ ਸਵਾਲ ਨਹੀਂ ਹੋਣ ਦੇਣਾ, ਬਸ ਪੂਰੀ ਰੀਝ ਦੇ ਨਾਲ, ਪੂਰੀ ਮਿਹਨਤ ਦੇ ਨਾਲ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ ਹੈ, ਜਪਦੇ ਰਹਿਣਾ ਹੈ। ਬਾਕੀ ਸਾਰੀ ਗੱਲ ਉਹ ਪਰਮ ਪਿਤਾ ਪਰਮਾਤਮਾ ਜੀ ਤੇ ਛੱਡ ਦਿਓ। ਸਾਡੀ ਝੋਲੀ ਦੇ ਵਿੱਚ ਬਹੁਤ ਬਖਸ਼ਿਸ਼ਾਂ, ਬੜੀਆਂ ਰਹਿਮਤਾਂ ਪਾਉਂਦੇ ਨੇ। ਸੋ ਆਓ ਸਵੇਰੇ ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪੀਏ, ਰਾਤ ਨੂੰ ਸੌਣ ਵੇਲੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪੀਏ। ਮਹਾਂਪੁਰਖ ਜੀ ਕਹਿੰਦੇ ਜਦੋਂ ਭਗਤ ਪਿਆਰਾ ਭਗਤੀ ਕਰਕੇ ਆਪਣੇ ਲਈ ਕੁਝ ਵੀ ਨਾ ਮੰਗੇ, ਦੂਜਿਆਂ ਦੇ ਲਈ ਮੰਗੇ, ਭਾਵ ਕਿ ਸਰਬੱਤ ਦਾ ਭਲਾ ਮੰਗੇ, ਇਹ ਵਾਹਿਗੁਰੂ ਜੀ ਦੀ ਕਿਰਪਾ ਦੀ ਬਹੁਤ ਵੱਡੀ ਨਿਸ਼ਾਨੀ ਆ। ਜਦੋਂ ਭਗਤ ਪਿਆਰਾ ਭਗਤੀ ਕਰਕੇ ਆਪਣੇ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਦੀ ਅਰਦਾਸ ਬੇਨਤੀ ਨਾ ਕਰਕੇ ਸਗੋਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨ ਲੱਗੇ, ਤਾਂ ਸਮਝੋ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੋ ਰਹੀ ਆ। ਸੋ ਸੰਗਤ ਜੀ, ਇਹਨਾਂ ਗੱਲਾਂ ਦੇ ਰਾਹੀਂ ਮਹਾਂਪੁਰਖ ਜੀ ਸਾਨੂੰ ਸਮਝਾਉਂਦੇ ਨੇ ਕਿ ਸਾਡੇ ਜਪੇ ਹੋਏ ਦਾ, ਸਾਡੀ ਭਜਨ ਬੰਦਗੀ ਦਾ ਸਾਡੇ ਉੱਤੇ ਕੀ ਅਸਰ ਹੁੰਦਾ ਹੈ, ਕਿਵੇਂ ਸਾਡੀ ਜ਼ਿੰਦਗੀ ਦੇ ਵਿੱਚ ਇਹ ਬਦਲਾਵ ਆਉਂਦੇ ਨੇ। ਤੇ ਫਿਰ ਆਓ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਝਾਤ ਮਾਰੀਏ ਕਿ ਸਾਡੀ ਜ਼ਿੰਦਗੀ ਦੇ ਵਿੱਚ ਵੀ ਕੋਈ ਬਦਲਾਵ ਹੋਇਆ ਹੈ ਜਾਂ ਨਹੀਂ ਹੋਇਆ। ਜੇ ਬਦਲਾਵ ਹੋਇਆ ਹੈ ਤਾਂ ਫਿਰ ਕੀ ਕੀ ਬਦਲਾਵ ਹੋਇਆ ਹੈ ਅਤੇ ਕਿੱਥੇ ਕਿੱਥੇ ਸਾਨੂੰ ਕੰਮ ਕਰਨ ਦੀ ਹੋਰ ਜ਼ਿਆਦਾ ਲੋੜ ਆ। ਸੋ ਆਓ ਆਪਾਂ ਵੀ ਆਪਣੇ ਅੰਦਰ ਝਾਤ ਮਾਰੀਏ। ਸੋ ਜੇ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਪਸੰਦ ਨਾ ਆਈ ਹੋਵੇ, ਤੁਸੀਂ ਉਸ ਗੱਲ ਦੇ ਨਾਲ ਸਹਿਮਤ ਨਾ ਹੋਵੋ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੇ। ਅਤੇ ਜੇ ਵੀਡੀਓ ਚੰਗੀ ਲੱਗੀ ਆ, ਫਿਰ ਵੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਣਾ। ਤੁਹਾਡਾ ਇੱਕ ਇੱਕ ਕਮੈਂਟ ਸਾਡੇ ਲਈ ਬਹੁਤ ਕੀਮਤੀ ਹੁੰਦਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਮਨਪਸੰਦ ਦਾ ਵਿਸ਼ਾ ਜ਼ਰੂਰ ਦੱਸਿਆ ਕਰੋ, ਇਹਦੇ ਨਾਲ ਸਾਡੀ ਬਹੁਤ ਜ਼ਿਆਦਾ ਮਦਦ ਹੁੰਦੀ ਆ। ਅਤੇ ਜਦੋਂ ਅਸੀਂ ਤੁਹਾਡੇ ਮਨਪਸੰਦ ਦੀ ਵੀਡੀਓ ਬਣਾਉਂਦੇ ਆ ਤਾਂ ਸਾਡੇ ਮਨ ਨੂੰ ਹੋਰ ਵੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਅਸੀਂ